ਹੋ ਚੋਰੀ ਹੋ ਜੇ ਲਾਲੇ ਦੀ ਜੇ ਬਹੀ ਮਿੱਤਰ ਹੋਏ, ਐਤੂ ਲੁੱਟ ਕੋਈ ਨਾ। ਲੈ ਜਵੇ ਰਮਾਂਡ ਤੇ ਪੁਲਿਸ ਯੂਪੀ ਦੀ ਓਏ, ਭੈੜੀ ਕੁੱਟ ਕੋਈ ਨਾ। ਕਰੀਏ ਨਾ ਕਦੇ ਵੀ ਮਜ਼ਾਕ ਮਿੱਤਰ ਹੋਏ ਮਾੜੇ ਦੇ ਹਲਾਤ ਨੂੰ। ਓਏ ਆਸ਼ਿਕ ਤੇ ਚੋਰ ਦੀ ਸਲਾਮੀ ਮਿੱਤਰ ਹੋਏ ਹੁੰਦੀ ਕਾਲੀ ਰਾਤ ਨੂੰ। ਆਸ਼ਿਕ ਤੇ ਚੋਰ ਦੀ ਸਲਾਮੀ ਮਿੱਤਰ ਹੋਏ ਹੁੰਦੀ ਕਾਲੀ ਰਾਤ ਨੂੰ। ਹਾਏ ਮਾੜਾ ਹੁੰਦਾ ਨਸ਼ਿਆਂ ਦਾ ਰੋਗ ਲੱਗਿਆ ਓਏ ਕਿਸੇ ਦੀ ਔਲਾਦ ਨੂੰ। ਓਏ ਪੀ ਕੇ ਡਰੱਗ ਹੁੰਦਾ ਕਾਹਦਾ ਦੇਖਣਾ ਓਏ ਜੀਭ ਦੇ ਸਵਾਦ ਨੂੰ। ਹੋ ਨਿੱਤ ਸਾਮੀ ਮੁਰਗੇ ਦੀ ਤਰੀ ਨਾਲ ਪੈਗ ਜਿਹੜਾ ਰੱਖੇ ਪੀਣ ਨੂੰ। ਹੋ ਲੀਡਰਾਂ ਦੀ ਯਾਰੀ ਬੇਲਿਆਂ ਦੀ ਸਰਦਾਰੀ ਚੱਕਦੇ ਜ਼ਮੀਨ ਨੂੰ। ਲੀਡਰਾਂ ਦੀ ਯਾਰੀ ਬੇਲਿਆਂ ਦੀ ਸਰਦਾਰੀ ਚੱਕਦੇ ਜ਼ਮੀਨ ਨੂੰ। ਹੋ ਤੀਵੀਂ ਤੇ ਗੰਡਾਸਾ ਤੀਜਾ ਘੋੜਾ ਅਥਰਾ ਨਾ ਕਦੇ ਮਿੱਤ ਬਣਦੇ। ਉਹਨਾਂ ਲਈ ਕੀ ਪਿਆਰ ਦਾ ਵਜੂਦ ਭੁੱਲਰਾ ਜੋ ਵਪਾਰੀ ਤਨ ਦੇ। ਤੇਰੇ ਕੀ ਆ ਬਸ ਡੋਰ ਮਾਲਕ ਦੇ ਹੱਥ, ਹੋ ਰਾਜ ਗੁੱਡੀ ਚੜੀ ਦੀ। ਉਹ ਸਾਂਝੀ ਹੁੰਦੀ ਇੱਜ਼ਤ ਹੋਏ ਧੀ ਨੀ ਕਿਸੇ ਦੀ ਵੀ ਬਦਨਾਮ ਕਰੀਦੀ। ਸਾਂਝੀ ਹੁੰਦੀ ਇੱਜ਼ਤ ਹੋਏ ਧੀ ਨੀ ਕਿਸੇ ਦੀ ਵੀ ਬਦਨਾਮ ਕਰੀਦੀ। ਓ ਫੌਜੀ ਬਦਮਾਸ਼ ਤੀਜਾ ਸਾਹੂਕਾਰ ਉੱਤੇ ਕਦੋਂ ਹੋ ਜੇ ਹਮਲਾ, ਨਸਲੋਂ ਨਹੀਂ ਹੋਣਾ ਉਹ ਪੰਜਾਬੀ ਯਾਰੋ ਜਿਹਨੇ ਸੁਣਿਆ ਨੀ ਯਮਲਾ। ਹੋ ਗੁਰੂ ਘਰੇ ਕੀਤੀ ਹੋਵੇ ਸੇਵਾ ਉੱਤੇ ਕਦੇ ਨਾਮ ਨਹੀਂ ਲਿਖਾਈ ਦੇ। ਉਹ ਸਾਧ ਸਾਨ ਜੱਟ ਤਿੰਨੇ ਬੁਰੇ ਵਿਗੜੇ ਹੋਏ ਬਹੁਤਾ ਨੀ ਤਪਾਈ ਦੇ। ਸਾਧ ਸਾਨ ਜੱਟ ਤਿੰਨੇ ਬੁਰੇ ਵਿਗੜੇ ਹੋਏ ਬਹੁਤਾ ਨੀ ਤਪਾਈ ਦੇ। ਸਤਿ ਸ਼੍ਰੀ ਅਕਾਲ ਜੀ, ਚੰਗਾ ਲੱਗਿਆ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ।